ਐ ਬਣਾ।
ਕਿੱਟੀ।
ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ, ਤੇ ਆਪਦੇ ਘਰਾਂ 'ਚ ਤੁਸੀਂ ਵੀ ਠੀਕ ਠਾਕ ਹੋਵੋਗੇ ਜੀ। ਅਸੀਂ ਕੱਲ੍ਹ ਲਿਆਏ ਹਾਂ ਜੀ ਚੁੱਲ੍ਹਾ, ਤੁਸੀਂ ਦੇਖੋ। ਪਹਿਲਾਂ ਆਪਣੇ ਇੰਡਕਸ਼ਨ ਚੁੱਲ੍ਹਾ ਹੈਗਾ ਸੀ ਤੇ ਹੁਣ ਇਹ ਲਿਆਏ ਹਾਂ ਦੂਜਾ ਚੁੱਲ੍ਹਾ, ਤੇ ਤੁਹਾਨੂੰ ਦਿਖਾਉਣੇ ਜੀ ਖੋਲ ਕੇ ਇਹ ਚੁੱਲ੍ਹਾ। ਇਹ ਤੇ ਕਹਿੰਦੇ ਸਾਰੇ ਭਾਂਡੇ ਟਿਕ ਜਾਂਦੇ ਆ ਚੁੱਲ੍ਹੇ ਤੇ। ਬਾਕੀ ਆਪਾਂ ਤੁਹਾਨੂੰ ਵਰਤ ਕੇ ਦੱਸਾਂਗੇ ਕਿਸ ਤਰ੍ਹਾਂ ਗਾ ਵੀ ਮਿੱਟੀ ਦੇ ਭਾਂਡੇ ਵੀ ਟਿਕ ਜਾਂਦੇ ਆ ਇਸ ਤਰ੍ਹਾਂ।
ਹਾਂ।
ਸਾਰੇ ਭਾਂਡੇ ਤੇ ਦੱਸਿਆ ਗਿਆ ਵੀ ਟਿਕ ਜਾਂਦੇ ਆ। ਇਹ ਦੋ ਹਜ਼ਾਰ ਵੋਲਟ ਦਾ ਚੁੱਲ੍ਹਾ ਤੇ ਹੀਟਰ ਦੀ ਤਰ੍ਹਾਂ ਕੰਮ ਕਰਦਾ।
ਹਾਂ।
ਹਾਂ ਹਾਂ, ਲਓ ਜੀ,
ਉਹਦਾ ਨਾ ਪਤਾ ਚੱਲਿਆ ਇਹ ਵਾਲਾ ਚੁੱਲ੍ਹਾ।
ਇਹ ਆਪਾਂ ਇਸ ਕਰਕੇ ਲਿਆਂਦਾ ਜੀ, ਆਪਾਂ ਨੂੰ ਕਈ ਵਾਰ
ਇਹ ਤਾਂ ਸਾਡੇ ਕੋਲ ਹੀ ਹੈਗਾ।
ਹੈਗਾ। ਇਹ ਤੇ ਉਹ ਤੌੜੀ ਟਿਕਦੀ ਮਿੱਟੀ ਦੀ ਹੈ, ਟਿਕਦੀ
ਆਹ। ਸਾਡੇ ਕੋਲ ਹੈਨੀ, ਮਿੱਟੀ ਦੇ ਬਰਤਨ ਨਹੀਂ ਹੈਗੇ।
ਮਿੱਟੀ ਦੇ ਬਰਤਨ ਹੈ ਨਹੀਂ।
ਨਾ, ਫੇਰ ਕਿਵੇਂ ਚੱਲਾਂਗੇ?
ਤੇ ਇਹ ਤੇ ਕਹਿੰਦੇ ਵੀ ਹਰੇਕ ਭਾਂਡਾ ਟਿਕ ਜਾਂਦਾ, ਇੰਡਕਸ਼ਨ ਤੇ ਇਕੱਲਾ ਉਹ ਟਿਕਦਾ ਗਾ ਵੀ ਸਟੀਲ ਟਿਕਦੀ ਹੈ। ਇਹ ਹੀਟਰ ਵਾਂਗੂ ਕੰਮ ਕਰਦਾ ਜੀ। ਇਹਦੇ ਉੱਪਰ ਇਸ ਤਰ੍ਹਾਂ ਗਲਾਸ ਲੱਗਿਆ ਹੋਇਆ, ਥੱਲੇ ਵੀ ਆ, ਬਹੁਤ ਵਧੀਆ। ਤੇ ਕਿਉਂਕਿ ਕਈ ਵਾਰ ਮੈਨੂੰ ਅੰਦਰ ਕੰਮ ਕਰਨਾ ਪੈਂਦਾ, ਐਮਰਜੈਂਸੀ, ਕੋਈ ਹਾਰੇ 'ਚ ਨਹੀਂ ਧਰੀ ਜਾਂਦੀ, ਆਪਾਂ ਤਵੜੀ 'ਚ ਬਣਾ ਕੇ ਖਾਣਾ ਖਾਣਾ ਹੁੰਦਾ ਤੇ ਆਪਾਂ ਇਸ ਤਰ੍ਹਾਂ ਬਣਾ ਕੇ ਖਾ ਸਕਦੇ ਹਾਂ। ਤੇ ਕੱਲ੍ਹ ਅਸੀਂ ਲੈ ਕੇ ਆਏ ਸੀ ਸ਼ਾਮ ਜੇ ਨੂੰ। ਫਿਰ ਬਾਕੀ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ ਵੀ ਇਹਦਾ ਕਿਹੋ ਜਿਹਾ ਹੋਆ, ਵੀ ਚਲਾਈ ਕਿਹੋ ਜਿਹੀ।
ਹਮ, ਕੋਈ
ਤੂੰ ਤੁਹਾਡੇ ਇਹਦੇ ਨਾਲ ਦਾ ਚੁੱਲ੍ਹਾ
ਨਾ, ਥੋੜਾ ਅੱਧਾ, ਥੋੜਾ ਛੋਟਾ ਜਿਹਾ।
ਛੋਟਾ ਗਾ ਵੈਸੇ ਆਹ ਹੈਂਡਲ ਹੈ ਨਹੀਂ।
ਮਤਲਬ ਉਹਦਾ ਹੈਂਡਲ ਹੀ ਨਹੀਂ ਹੈਗੇ ਉਹੀ ਹੈ।
ਇਹ ਤਾਂ ਕਹਿੰਦੇ ਗਰਮ ਹੋ ਜਾਂਦਾ। ਕੱਲ ਭਾਈ ਨੇ ਚਲਾ ਕੇ ਦਿਖਾਇਆ, ਇੰਨਾ ਸੇਕ ਮਾਰੇ ਜੱਸੂ ਇੱਥੋਂ ਬਾਹਲੀ ਜ਼ਿਆਦੇ, ਐ ਹੱਥ ਨਾ ਲੱਗੇ। ਦੂਜੇ ਚੁੱਲ੍ਹੇ ਤਾਂ ਆਪਾਂ ਕਿਵੇਂ ਮਰਜ਼ੀ ਹੱਥ ਲਾਈ ਜਾਂਦੇ, ਇਹ ਤੇ ਇਸ ਤਰ੍ਹਾਂ ਹੱਥ ਨਹੀਂ ਰੱਖ ਸਕਦੇ, ਕਹਿੰਦੇ ਵੀ ਇੰਨਾ ਗਰਮ ਹੋ ਜਾਂਦਾ, ਕਿਉਂਕਿ ਇਹਦੇ ਅੰਦਰ ਹੀਟਰ ਵਾਂਗੂ ਸਪਰਿੰਗ ਲਾਏ ਹੋਏ ਨੇ। ਤੁਹਾਡੇ ਦੂਜਾ ਇੰਡਕਸ਼ਨ ਹੋਊਗਾ, ਚੱਲੀ ਜਾਣ, ਤੇ ਤੁਹਾਡੇ ਇੰਡਕਸ਼ਨ ਹੋਊਗਾ।
ਹਮ।
ਤੇ ਲਓ ਜੀ, ਇਹ ਆਪਣਾ ਚੁੱਲ੍ਹਾ ਲਿਆਂਦਾ, ਜਦੋਂ ਆਪਾਂ ਚਲਾ ਕੇ ਰੱਖਿਆ ਸਮਾਨ ਇਹ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ। ਤੇ ਮੈਂ ਆਖਿਆ ਵੀ ਆਪਾਂ ਲੈ ਕੇ ਆਏ ਚੁੱਲ੍ਹਾ, ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਲਾਂ। ਜੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਜੀ, ਫੁੱਲ ਵਾਚ ਦੇਖਿਆ ਕਰੋ। ਆਪਣਾ ਚੈਨਲ ਬਣੇ ਨੂੰ ਸਾਲ ਹੋਣ ਵਾਲਾ, ਤੇ ਤਾਂ ਕਿ ਆਪਣਾ ਵਾਚ ਟਾਈਮ ਪੂਰਾ ਹੋ ਸਕੇ।
ਹਾਂ। ਲਾ ਲਾ।
ਹੋਰ ਆਪਣਾ ਵਾਚ ਟਾਈਮ ਬਹੁਤ ਘੱਟਦਾ, ਸਬਸਕ੍ਰਾਈਬਰ ਆਪਣੇ ਬਹੁਤ ਆ ਜੀ, ਵਾਚ ਟਾਈਮ ਘੱਟਦਾ, ਤੇ ਇਸ ਕਰਕੇ ਆਪਣੀ ਵੀਡੀਓ ਫੁੱਲ ਵਾਚ ਦੇਖਿਆ ਕਰੋ।
ਦੱਸੋ।
ਚੱਲ ਲੈਣ ਦੇ, ਬਣਾ ਲਾ।
ਚੱਲੀਏ ਯਾਰ।
ਤੇ ਵੀ ਫੁੱਲ ਵਾਚ ਦੇਖੇਗਾ, ਬੱਚੇ ਨੂੰ ਕਾਹਲੀ ਹੋਈ ਪਈ ਹੈ, ਉਹ ਮੇਰੀ ਵੀਡੀਓ ਬਣਾਉਂਦਾ ਜੱਸੂ, ਤੇ ਉਹਨੂੰ ਕਾਹਲੀ ਹੋਈ ਪਈ ਹੈ। ਤੇ ਆਪਣੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਜਿਹੜੇ ਕਰਦੇ ਆ ਆਪਣਾ ਜੀ, ਉਹਨਾਂ ਦਾ ਵੀ ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਇੱਕ YouTube ਤੇ ਆਪਾਂ ਨੂੰ ਬਹੁਤ ਹੀ ਫੈਮਿਲੀ ਵਧੀਆ ਮਿਲੀ ਹੈ ਜੀ, ਸਾਰੇ ਭੈਣ ਭਰਾ ਵਾਂਗੂ ਆਪਾਂ ਨੂੰ ਪਿਆਰ ਕਰਦੇ ਆ, ਸਾਰੇ ਬੱਚੇ ਆਪਾਂ ਨੂੰ ਬਹੁਤ ਪਿਆਰ ਕਰਦੇ ਆ।
ਆਂਟੀ ਤਾਈ
ਤੇ ਤੁਸੀਂ ਹੁਣ ਬਾਹਰ ਆਪਣੇ ਉੱਥੇ ਦਿਖਾ ਲਿਆ ਬਾੜੀ ਬੂੜੀ ਐਂ ਚੱਲਦੀ ਵੀਡੀਓ ਚ ਅਸੀਂ
ਤੇ ਤਾਈ।
ਚੱਲ ਦਿਖਾ ਦੇ। ਲਓ ਜੀ, ਆ ਬੋਲਦੀ ਇਸੇ ਵਿੱਚ ਕਿ ਭਾਈ ਆਏ ਕੰਮ ਕਰਦੇ ਸੀ, ਐਂ ਕਰਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਸਤੀ ਦਾ। ਆਹ ਦੇਖੋ ਜੀ, ਇੰਨਾ ਵਧੀਆ ਇਹਨਾਂ ਦਾ ਉਹ ਆ ਬੇੜਾ। ਆਹ ਦੇਖੋ ਇਹਨਾਂ ਦੀ ਸਟਾ ਸਟਾ ਸਟਾਤੀਓ ਉਹ ਪਾਣੀ ਟੈਂਟ। ਆਹ ਦੇਖੋ ਜੀ, ਇੱਥੇ ਕੰਮ ਕਰੀ ਜਾਂਦੇ ਆ। ਆਹ ਦੇਖੋ, ਇਹ ਕੰਮ ਕਰੀ ਜਾਂਦਾ।
ਤੂੰ ਕਦੋਂ ਆਇਆ ਓਏ?
ਮੈਂ ਹੁਣੀ ਨਹੀਂ ਆਇਆ। ਆਹ ਦੇਖੋ, ਇਹ ਕੰਮ ਕਰੀ ਜਾਂਦਾ, ਇੱਥੇ ਵੀ ਕੰਮ ਕਰੀ ਜਾਂਦੇ ਆ, ਹੈਨਾ। ਇਹਨਾਂ ਦਾ ਸਵਿਮਿੰਗ ਪੂਲ ਦਿਖਾਉਂਦੇ ਆ। ਆਹ ਦੇਖੋ ਜੀ, ਆਹ ਦੇਖੋ, ਆਹ ਦੇਖੋ ਇਹਦਾ ਸਵਿਮਿੰਗ ਪੂਲ ਇਹਨਾਂ ਦਾ ਜੀ। ਹੁਣ ਇਹਨਾਂ ਦਾ ਆਹ ਦੇਖੋ ਖੇਤ ਆਈ ਤਾਂ ਇਹਨਾਂ ਦਾ ਦੇਖੋ ਜੀ ਖੇਤ ਹੈ। ਉਹ ਉਹ ਦੇਖੋ ਜੀ, ਉੱਥੇ ਅੱਗ ਉੱਚੀ ਜਾਂਦੀ ਆ।
ਕੈਪੀ ਕਿੱਥੇ ਗਈ ਵੇ ਤੈਨੂੰ ਪਤਾ?
ਉਹ ਦੇਖੋ ਜੀ ਉਹਨਾਂ ਦਾ ਸਾਈਡ ਵਾਲਾ, ਉੱਥੇ ਵਾਸ਼ਿੰਗ ਮਸ਼ੀਨ ਆ ਜੀ। ਉਹ ਦੇਖੋ ਜੀ,
ਆ ਭਾਈ ਇੰਨਾ ਅੱਗ ਲੱਗ ਗਈ ਇੱਥੇ ਨਾ ਲਾਓ।
ਵਾਸ਼ਿੰਗ ਮਸ਼ੀਨ ਆ ਉੱਥੇ। ਉਹ ਦੇਖ ਸਕਦੇ ਆ, ਇਹਨਾਂ ਦਾ ਇੱਥੇ ਬਾਥਰੂਮ ਆ। ਉੱਥੇ ਦੇਖੋ ਇਹਨਾਂ ਦੇ ਤਾਂ ਇੱਥੇ ਚਿੱਟੀ ਦੀ ਆ, ਉਹ ਉਨੀ ਆਂਦੀ ਆ। ਇਹਨਾਂ ਦਾ ਇੱਥੇ ਚਿੱਟੀ ਆ, ਬਾਅਦ ਚ ਦਿਖਾਵਾਂਗੇ ਗਾਇਸ। ਹੁਣ ਅਸੀਂ ਚਲਾ ਕੇ ਦਿਖਾਉਂਦੇ ਆ ਹੈਂ। ਹੁਣ ਅਸੀਂ ਚਲਾ ਕੇ ਦਿਖਾਉਂਦੇ ਆ ਨਵਾਂ ਉਹ ਗੈਸ। ਇਹ ਸਾਡਾ, ਹਾਂ ਇਹ ਸਾ।
ਹਾਂ, ਇਹ ਤੇ ਆਪਾਂ ਚਲਾ ਕੇ ਦਿਖਾਉਣੇ ਆ।
ਆ ਦੇਖੋ ਜੀ, ਤਾਈ ਇਹ ਬਣਾਈ ਜਾਂਦੀ ਆ। ਉਹਦੀ
ਤਾਈ ਦੇ ਘਰ ਦਾ ਬੁਰਾ ਹਾਲ ਹੋਇਆ ਪਿਆ, ਤਾਈ ਪਈ ਹੈ ਮੰਜੇ ਤੇ।
ਹੈ ਕਿੱਥੇ ਆ? ਇੱਥੇ ਖੜੀ ਆ।
ਦੇਖਦੇ ਆਪਾਂ ਭਾਂਡਾ ਚਲਾਉਣੇ
ਨਵਾਂ ਗੈਸ ਦਿਖਾਤਾ ਆਂਟੀ,
ਹਾਂ ਹਾਂ,
ਆਪਾਂ,
ਕੱਲਾ ਉਹੀ ਦਿਖਾਈ ਜਾਂਦਾ, ਕੱਲਾ ਆ ਵਾਲਾ ਗੈਸ।
ਚਲਾ ਕੇ ਦਿਖਾਉਣੇ ਆਪਾਂ ਗੈਸ।
ਸਾਈਡ ਦਾ ਫਿਰ ਇੱਧਰ ਹੋ ਜਾ।
ਗੈਸ ਤੇ ਧਰ ਕੇ ਦੇਖਦੇ ਆਪਾਂ।
ਇਹ ਇਹ ਤੇਰਾ ਬਟਨ ਆ।
ਇਹ
ਸਾਈਡ ਤੋਂ ਹੱਥ ਨਾ ਲਾ ਉਸ।
ਇਹਦਾ ਔਨ ਵਾਲਾ ਬਟਨ ਕਿਹੜਾ
ਹਾਂ, ਉਹਨਾਂ ਵਾਲਾ ਆ ਤਾਂ ਨਹੀਂ
ਆ ਸੀ? ਆ ਸੀ, ਹਾਂ। ਨਹੀਂ ਚੱਲੂ। ਸੁੱਚ ਖਾ, ਸੁੱਚ ਤਾਂ ਲਾਈ ਨਹੀਂ ਆਪਾਂ। ਹਾਂ, ਹੋ ਗਿਆ ਹੁਣ,
ਹੁਣ ਹੋ ਜਾ। ਆ ਦੇਖ ਜੀ, ਔਨ ਹੋ ਗਿਆ
ਆਪਾਂ ਕਰਤਾ ਹੁਣ।
ਭਲਾ।
ਨਵੇਂ ਵਾਲਾ ਗੈਸ ਔਨ ਹੋ ਗਿਆ।
ਇਹ ਵੀ ਦੱਬਣਾ ਪਊ।
ਚਲੋ ਭਾਈ, ਇਹ ਵੀ ਚੱਲ ਪਿਆ।
ਹਾਂ, ਓਏ ਚਾਚਾ, ਇਹ ਤੇ ਮੈਂ ਹੁਆ ਹੈ।
ਹਾਂ, ਹੁਣ ਚੱਲਿਆ। ਤੈਨੂੰ ਤਾਂ ਹਿਸਾਬ ਆ, ਮੈਨੂੰ ਤਾਂ ਪਤਾ ਨਹੀਂ ਸੀ। ਪੰਦਰਾਂ ਸੌ ਤੇ ਕਰ ਦੋ, ਕਹਿੰਦਾ ਘਟਾ ਦੋ ਇੱਧਰੋਂ।
ਓਏ ਪੰਦਰਾਂ
ਕਹਿੰਦਾ ਪੰਦਰਾਂ ਸੌ ਤੇ ਚਲਾਇਓ ਭਾਈ, ਕਹਿੰਦਾ ਫਿਰ ਵੱਧ ਵਧੀਆ ਚੱਲੂਗਾ।
ਅੱਛਾ, ਇਹ ਕਿੱਥੋਂ ਦੀ ਹੋਊਗਾ ਓਏ?
ਦੇਖਦੇ ਹਾਂ ਜੀ ਆਪਾਂ ਤੁਹਾਨੂੰ ਪਾਣੀ ਗਰਮ ਕਰਕੇ ਦਿਖਾਉਣੇ ਆ।
ਪੰਦਰਾਂ ਸੌ ਤੇ ਕਰ ਦੇ ਜੱਸੂ।
ਤੇ ਹੈ ਪੰਦਰਾਂ ਸੌ ਤੇ ਮੈਂ ਹੋ ਜੀ।
ਲਓ ਜੀ, ਆਪਾਂ ਚਲਾ ਕੇ ਦਿਖਾਉਣੇ।
ਲੈ ਮੈਂ ਫੜਾਂ ਆਂਟੀ।
ਉਹਦੇ ਹੀਟ ਹੱਥ ਨਾਲ ਲਾ ਲਈ, ਦੇਖੀਆਂ ਲਾਲ ਹੋ ਗਏ।
ਦੋ ਹਜ਼ਾਰ ਹੋ ਜਾ ਉੱਤੇ।
ਹੂੰ, ਬਹੁਤ ਹੀਟ ਹੈ ਇਹਦੇ ਚ।
ਲੈ ਮੈਂ ਫੜਾਂ ਆਂਟੀ।
ਲਓ
ਪੰਜ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ
ਫੜ ਲੈ,
ਫੜਿਆ ਵਾ।
ਐ ਬਸ ਇੱਥੇ
ਸਾਈਡ 'ਚ ਤੇਰਾ ਮੋਢਾ ਦਿਖਦਾ, ਉਹ ਨਹੀਂ
ਇੱਥੇ ਹੱਥ ਨਹੀਂ ਲਾਉਣਾ ਇਹ ਤੇ।
ਉਹ
ਦਿਖਦਾ।
ਜੱਸੂ ਇੱਧਰ ਹੋ ਜਾ।
ਤੇਰੀ ਦੇ ਯਾਰ, ਮੈਨੂੰ ਦੇ,
ਹੁਣ ਦਿਖਦਾ ਸਾਰਾ।
ਦੀਨਾ ਗੈਸ
ਮੈਨੂੰ ਦੇ।
ਹਮ, ਸਾਰਾ ਦਿਖਦਾ।
ਆ ਦੇਖੋ ਜੀ, ਇਹਨਾਂ ਦਾ ਗੈਸ ਬਾਲਾ ਤੱਤਾ ਹੈ। ਉਠਾਈ ਉਠਾਈਓ।
ਫਿਰ ਨਹੀਂ ਖੜ ਜੇ, ਆਪਾਂ ਦੇਖਦੇ ਗਰਮ ਪਾਣੀ ਹੁੰਦਾ ਉੱਤਲੇ ਭਾਂਡੇ
ਆ ਦੇਖੋ ਜੀ,
ਓਏ ਨੰਬਰ ਤਾਂ ਦਿਖਾ ਦੇ।
ਦਾ।
ਆ ਦੇਖੋ ਜੀ ਨੰਬਰ। ਇਹਨੇ ਔਨ ਹੁੰਦਾ, ਇਹਨੇ ਅੱਧਾ, ਇਹਨੇ ਲੋਟਾ, ਇਹਨੇ ਟਾਈਮ ਆ, ਇਹਨੂੰ ਅਪ ਤਾਂ ਤੇ ਇਹਨੂੰ ਡਾਊਨ।
ਹਾਂ ਹਾਂ, ਦੱਸ ਦੇ ਸਾਰਾ ਜੱਸੂ, ਦੁਬਾਰਾ ਦੱਸ ਦੇ ਬੋਲ ਕੇ।
ਆ ਦੇਖੋ ਜੀ, ਇਹ ਪਲਾਦੇ ਨਾਲ ਸ਼ੁਰੂ ਹੁੰਦਾ ਗਾ। ਇਹ ਜੀ ਹੀਟਰ ਦੇਖੋ ਅੰਤੇ ਤਾਈ ਉਠਾਈਓ।
ਹਾਂ, ਖੜ ਜੇ, ਤੱਤਾ ਵਾਲਾ ਕਹਿੰਦੇ ਹੱਥ ਨਹੀਂ ਲੱਗਦਾ ਉੱਥੇ। ਪਾਣੀ ਗਰਮ ਕਰਕੇ ਦੇਖੀ, ਹੋਣ ਲੱਗ ਗਿਆ ਗਰਮ ਪਾਣੀ, ਦੇਖ ਲੈ।
ਆ ਦੇਖੋ ਜੀ, ਬਾਲਾ ਤੱਤਾ ਜੀ ਹੈ। ਕਿਤਨੇ ਦਾ ਆਇਆ ਹੈ?
ਅਸੀਂ ਡਰਦੇ ਹੱਥ ਨਹੀਂ ਲਾਦੇ।
ਹੋਰ ਨਵੀਂ ਚੀਜ਼ ਤੋਂ ਮੈਨੂੰ ਤਾਂ ਡਰ ਲੱਗਦਾ।
ਮੈਂ ਕਿਤਨੇ ਦਾ
ਤੁਸੀਂ ਦੱਸਣਾ ਜੀ, ਇਹ ਤੇ ਮਿੱਟੀ ਦੇ ਭਾਂਡੇ ਟਿਕਦੇ ਆ ਸਾਰੇ ਭਾਂਡੇ। ਜਿੰਨਾ ਭੈਣਾਂ ਕੋਲ ਹੈਗਾ ਸਾਨੂੰ ਜ਼ਰੂਰ ਦੱਸਣਾ ਕਮੈਂਟ ਕਰਕੇ।
ਤਾਈ?
ਹਾਂ ਪੁੱਤ, ਇਹ ਆਇਆ ਜੀ ਕਹਿੰਦੇ ਉਨੱਤੀ ਸੌ ਦਾ ਕਹਿੰਦੀ ਭਾਈ, ਆਪਾਂ ਘੱਟ ਹੀ ਦੇਵਾਂਗੇ ਉਹਨੂੰ ਪੈਸੇ।
ਇਹ ਕਿਤਨੇ ਦਾ ਆਇਆ? ਉਨੱਤੀ ਉਨੱਤੀ ਸੌ।
ਹਾਂ, ਉਨੱਤੀ ਸੌ ਦਾ ਕਹਿੰਦਾ ਸੀ। ਤੇ ਲਓ ਜੀ, ਆ ਆਪਣੇ ਬੱਚੇ ਨੇ, ਸਤਿ ਸ੍ਰੀ ਅਕਾਲ
ਮਨ
ਸਤਿ ਸ੍ਰੀ ਅਕਾਲ।
ਕਰੋ ਜੀ।
ਮੈਂ ਸਤਿ ਸ਼੍ਰੀ ਅਕਾਲ ਜੀ।
ਹਾਂ, ਜੇ ਆਪਣੀ ਵੀਡੀਓ ਲੈ ਹੁਣ ਮੇਰੀ ਬਣਾ ਦੇ। ਲਓ ਜੀ, ਜੇ ਆਪਣੀ ਵੀਡੀਓ ਸਾਨੂੰ ਤੁਹਾਨੂੰ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਹੁਣ।
ਅੱਠ ਮਿੰਟ ਦੀ ਹਜੇ ਬੰਦ ਕਰਦਾ।
ਹੂੰ।